ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਤੇ ਅੱਜ ਦੇ ਵਲੌਗ ਦੇ ਵਿੱਚ ਗੱਲ ਕਰਨੀ ਹੈ ਕੈਨੇਡਾ ਦੇ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਕਿ ਜੇਕਰ ਤੁਸੀਂ ਕੈਨੇਡਾ ਦੀ ਫਾਈਲ ਲਗਾਈ ਹੈ, ਲਗਾਉਣ ਵਾਲੇ ਹੋ ਜਾਂ ਲਗਾਉਣ ਬਾਰੇ ਸੋਚ ਰਹੇ ਹੋ, ਤੇ ਅੱਜਕੱਲ ਕੈਨੇਡਾ ਦਾ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਹੈ, ਕਿ ਤੁਹਾਡਾ Visa Biometric ਤੋਂ ਬਾਅਦ ਕਿੰਨਾ ਸਮਾਂ ਲੈ ਸਕਦਾ ਹੈ, ਕਿੰਨੇ ਸਮੇਂ ਬਾਅਦ ਆਵੇਗਾ। ਗੱਲ ਕਰਾਂਗੇ ਵਰਕ ਪਰਮਿਟ ਦੀ, ਗੱਲ ਕਰਾਂਗੇ ਵਿਜ਼ਟਰ ਟੂਰਿਸਟ ਵੀਜ਼ੇ ਦੀ, ਗੱਲ ਕਰਾਂਗੇ ਸਟੱਡੀ ਪਰਮਿਟ ਦੀ ਤੇ ਸੁਪਰ Visa ਦੀ। ਨਾਲ ਦੀ ਨਾਲ ਹੀ ਡਿਸਕਸ ਕਰਾਂਗੇ ਜੇਕਰ ਤੁਸੀਂ ਆਊਟਸਾਈਡ ਕੈਨੇਡਾ ਤੋਂ ਫਾਈਲ ਲਗਾਈ ਹੈ, ਭਾਵੇਂ ਉਹ ਇੰਡੀਆ ਤੋਂ ਲਗਾਈ ਹੈ, ਪਾਕਿਸਤਾਨ ਤੋਂ ਲਗਾਈ ਹੈ, ਸਿੰਗਾਪੁਰ ਤੋਂ ਲਗਾਈ ਹੈ ਜਾਂ ਫਿਰ ਇਸ ਤੋਂ ਇਲਾਵਾ ਯੂਕੇ, ਆਸਟ੍ਰੇਲੀਆ ਤੋਂ ਫਾਈਲਿੰਗ ਕੀਤੀ ਹੈ ਜਾਂ ਦੁਬਈ ਤੋਂ ਕੀਤੀ ਹੈ, ਤਾਂ ਤੁਹਾਨੂੰ ਪ੍ਰੋਸੈਸਿੰਗ ਟਾਈਮ ਕਿੰਨਾ ਚੱਲ ਰਿਹਾ ਹੈ, ਪ੍ਰੈਕਟੀਕਲੀ ਕਿੰਨਾ ਹੈ ਤੇ canada dot C A ਯਾਨੀ ਕਿ ਆਫੀਸ਼ੀਅਲ ਵੈਬਸਾਈਟ ਦੇ ਹਿਸਾਬ ਦੇ ਨਾਲ ਕਿੰਨਾ ਸਮਾਂ ਲੱਗ ਰਿਹਾ ਹੈ, ਦੋਵਾਂ ਦਾ ਕੰਪੈਰੀਜ਼ਨ ਵੀ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਟਿਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੁਰੂ ਕਰਦੇ ਹਾਂ ਵੀਡੀਓ। ਦਰਅਸਲ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਣਾ ਕਿ ਇਹ ਜਿਹੜਾ ਪ੍ਰੋਸੈਸਿੰਗ ਟਾਈਮ ਹੈ, ਇਹ ਆਫਟਰ Biometric ਤੁਹਾਡਾ ਕਾਊਂਟ ਹੁੰਦਾ ਹੈ, ਜਦੋਂ ਤੁਹਾਡੇ Biometric ਹੋ ਜਾਂਦੇ। ਮੋਸਟਲੀ ਮੈਂ ਵੀਕਲੀ ਇਹ ਪ੍ਰੋਸੈਸਿੰਗ ਟਾਈਮ ਤੁਹਾਡੇ ਨਾਲ ਡਿਸਕਸ ਕਰਦਾ ਹਾਂ। ਜਿਹੜਾ ਇਹ ਟਾਈਮ ਹੁੰਦਾ, ਇਹਦੇ ਵਿੱਚ ਬਿਜ਼ਨਸ ਤੇ ਵਰਕਿੰਗ ਡੇਜ਼ ਕਾਊਂਟ ਹੁੰਦੇ ਆ, ਸੈਟਰਡੇ, ਸੰਡੇ ਜਾਂ ਕੋਈ ਹੌਲੀਡੇ ਜਿਹੜਾ ਉਹ ਕਾਊਂਟ ਨਹੀਂ ਹੁੰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਸ਼ੁਰੂ ਵਿਜ਼ਟਰ ਟੂਰਿਸਟ ਵੀਜ਼ੇ ਤੋਂ। ਚੁਰਾਨਵੇਂ ਡੇਜ਼ ਦਾ ਟਾਈਮ ਇੰਡੀਆ ਤੋਂ ਸ਼ੋ ਕਰ ਰਿਹਾ ਹੈ ਐਜ਼ ਪਰ canada dot C A। ਜੇਕਰ ਆਪਾਂ ਚੁਰਾਨਵੇਂ ਡੇਜ਼ ਦੀ ਗੱਲ ਕਰ ਲਈਏ ਤਾਂ ਤਕਰੀਬਨ ਤਕਰੀਬਨ ਚਾਰ ਮਹੀਨੇ ਦਾ ਟਾਈਮ ਇਹ ਹੋ ਗਿਆ, ਤਕਰੀਬਨ ਤਕਰੀਬਨ ਸਾਢੇ ਤਿੰਨ ਚਾਰ ਮਹੀਨੇ ਦਾ ਟਾਈਮ ਹੋ ਗਿਆ, ਕਿਉਂਕਿ ਇਹਦੇ ਵਿੱਚ ਸੈਟਰਡੇ, ਸੰਡੇ ਤੇ ਹੌਲੀਡੇ ਜਿਹੜੇ ਆ ਉਹ ਕਾਊਂਟ ਨਹੀਂ ਹੋਣੇ। ਸੋ ਤਕਰੀਬਨ ਸਾਢੇ ਤਿੰਨ ਮਹੀਨੇ ਤੱਕ ਤੁਸੀਂ ਵੇਟ ਕਰਨੀ ਹੈ। ਜੇਕਰ ਤੁਹਾਡਾ ਰਿਜ਼ਲਟ ਨਹੀਂ ਆਉਂਦਾ, ਉਸ ਤੋਂ ਬਾਅਦ ਹੀ ਤੁਸੀਂ ਵੈਬ ਫਾਰਮ ਵਗੈਰਾ ਰੇਜ਼ ਕਰ ਸਕਦੇ ਹੋ। ਹੁਣ ਇਹਦੇ ਨਾਲ ਇੱਕ ਐਡੀਸ਼ਨਲ ਗੱਲ ਇਹ ਹੈ ਕਿ ਜਿਹੜੀ ਵੀ ਪ੍ਰੈਕਟੀਕਲੀ ਰਿਜ਼ਲਟ ਹੈ ਉਹ ਇਸ ਦੇ ਲਗਭਗ ਲਗਭਗ ਹਿਸਾਬ ਕਿਤਾਬ ਨਾਲ ਹੀ ਹੈ, ਕਿਉਂਕਿ ਜਿਹੜੇ ਵੀਜ਼ੇ ਮਹੀਨੇ ਡੇਢ ਮਹੀਨੇ ਦੇ ਵਿੱਚ ਆ ਰਹੇ ਨੇ ਉਹਨਾਂ ਦਾ ਪਰਸੈਂਟੇਜ ਤਕਰੀਬਨ ਵੀਹ ਤੋਂ ਤੀਹ ਪਰਸੈਂਟ ਯਾਨੀ ਤੀਹ ਪਰਸੈਂਟ ਵੀਜ਼ੇ ਹੀ ਹੈ ਜਿਹੜੇ ਡੇਢ ਦੋ ਮਹੀਨੇ ਦੇ ਵਿੱਚ ਵਿੱਚ ਆ ਰਹੇ ਨੇ। ਨਹੀਂ ਤੇ ਲਗਭਗ ਤਕਰੀਬਨ ਜਿਹੜਾ ਹੈ ਉਹ ਤੁਸੀਂ ਮੰਨ ਕੇ ਚੱਲੋ ਕਿ ਪੰਜਾਹ ਪਰਸੈਂਟ ਰਿਜ਼ਲਟ ਜਿਹੜੇ ਆ ਜਾਂ ਸੱਠ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਚੁਰਾਨਵੇਂ ਡੇਜ਼ ਦੇ ਵਿੱਚ ਵਿੱਚ ਜਿਹੜੇ ਆ ਉਹ ਆ ਰਹੇ ਨੇ। ਤੇ ਜੇਕਰ ਓਵਰਆਲ ਦੇਖਿਆ ਜਾਵੇ ਤਕਰੀਬਨ ਸੱਤਰ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਚੁਰਾਨਵੇਂ ਡੇਜ਼ ਦੇ ਅੰਦਰ ਆ ਜਾਏ ਤੇ ਤੀਹ ਪਰਸੈਂਟ ਰਿਜ਼ਲਟ ਅਜਿਹੇ ਵੀ ਹੈ ਜਿਹੜੇ ਇਹਨਾਂ ਚੁਰਾਨਵੇਂ ਡੇਜ਼ ਤੋਂ ਵੀ ਜ਼ਿਆਦਾ ਟਾਈਮ ਲੈ ਰਹੇ ਨੇ।
ਉਸ ਤੋਂ ਬਾਅਦ ਪਾਕਿਸਤਾਨ, ਗੁਆਂਢੀ ਮੁਲਕ ਦੀ ਗੱਲ ਕਰਦੇ ਹਾਂ, ਉਨੱਤੀ ਡੇਜ਼ ਦਾ ਟਾਈਮ ਲਗਾਤਾਰ ਘਟਦਾ ਜਾ ਰਿਹਾ। ਇੱਕ ਪਾਸੇ ਇੰਡੀਆ ਦਾ ਵੱਧਦਾ ਜਾ ਰਿਹਾ, ਇੱਧਰ ਘਟਦਾ ਜਾ ਰਿਹਾ। ਦੁਬਈ ਤੋਂ ਫਾਈਲ ਲਗਾਈ ਹੈ, ਅਠਾਈ ਦਿਨ ਦਾ ਟਾਈਮ ਲੱਗੇਗਾ। ਜੇਕਰ ਯੂਕੇ ਤੋਂ ਲਗਾਈ ਹੈ ਤੇ ਦੋ ਸੌ ਬੱਤੀ ਦਿਨ ਦਾ ਟਾਈਮ, ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਯੂਕੇ ਤੋਂ। ਆਸਟ੍ਰੇਲੀਆ ਤੋਂ ਪੱਚੀ ਦਿਨ ਦਾ ਟਾਈਮ, ਸਿੰਗਾਪੁਰ ਤੋਂ ਪੱਚੀ ਦਿਨ ਦਾ ਟਾਈਮ ਲੱਗ ਰਿਹਾ ਹੈ, ਜੇਕਰ ਗੱਲ ਕਰੀਏ ਆਪਾਂ ਕੈਨੇਡਾ ਦੇ ਵਿਜ਼ਟਰ ਜਾਂ Tourist Visa ਦੀ। ਹੁਣ ਆਪਾਂ ਆ ਜਾਂਦੇ ਹਾਂ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ। ਵਰਕ ਪਰਮਿਟ ਦਾ ਪ੍ਰੋਸੈਸਿੰਗ ਟਾਈਮ ਲਗਾਤਾਰ ਇਨਕਰੀਜ਼ ਹੋ ਰਿਹਾ ਹੈ, ਪਰ ਜਿਹੜਾ ਪਿਛਲੇ ਵੀਕ ਸੀਗਾ ਉਸੇ ਵੀਕ ਤੇ ਟਿਕਿਆ ਫਿਲਹਾਲ। ਸਤਾਈ ਵੀਕ ਦਾ ਟਾਈਮ ਜਿਹੜਾ ਉਹ ਸ਼ੋ ਕਰ ਰਿਹਾ ਐਸ ਪਰ Canada dot C A। ਹਾਲਾਂਕਿ ਜਿਹੜੀਆਂ ਪ੍ਰਾਇੋਰਟਾਈਜ਼ ਕੀਤੀਆਂ ਗਈਆਂ ਐਪਲੀਕੇਸ਼ਨਸ ਨੇ, ਉਹਨਾਂ ਦੇ ਰਿਜ਼ਲਟ ਜਲਦੀ ਆ ਰਹੇ ਨੇ। ਸਪਾਊਸ ਓਪਨ ਵਰਕ ਪਰਮਿਟ ਦੇ ਰਿਜ਼ਲਟ ਜਿਹੜੇ ਆ, ਉਹ ਵੀ ਥੋੜਾ ਜਿਹਾ ਪਹਿਲਾਂ ਨਾਲੋਂ ਠੀਕ ਆ ਰਹੇ ਨੇ। ਤੁਸੀਂ ਇਹ ਕਹਿ ਸਕਦੇ ਹੋ ਕਿ ਜਿਹੜੇ ਸਪਾਊਸਲ ਓਪਨ ਵਰਕ ਪਰਮਿਟ ਦੇ ਰਿਜ਼ਲਟ ਆ, ਉਹ ਤਕਰੀਬਨ ਤਕਰੀਬਨ ਤਿੰਨ ਕੁ ਮਹੀਨੇ ਦੇ ਵਿੱਚ ਵਿੱਚ ਜਿਹੜੇ ਆ ਉਹ ਆ ਰਹੇ ਨੇ ਪੰਜਾਹ ਪਰਸੈਂਟ ਰਿਜ਼ਲਟ, ਤੇ ਪੰਜਾਹ ਪਰਸੈਂਟ ਰਿਜ਼ਲਟ ਜਿਹੜੇ ਉਹ ਸਤਾਈ ਵੀਕ ਦਾ ਜਿਹੜਾ ਟਾਈਮ ਦਿੱਤਾ ਹੋਇਆ, ਉਸ ਟਾਈਮ ਫਰੇਮ ਦੇ ਵਿੱਚ ਵਿੱਚ ਆ ਰਹੇ ਨੇ। ਭਾਵੇਂ ਉਹ ਸਾਢੇ ਤਿੰਨ ਮਹੀਨੇ ਚ ਆ ਜਾਣ ਜਾਂ ਪੰਜ ਮਹੀਨੇ ਚ ਆ ਜਾਣ, ਠੀਕ ਹੈ। ਉਸ ਤੋਂ ਬਾਅਦ ਗੱਲ ਕਰਦੇ ਜਿਹੜਾ ਐਲ ਐਮ I A ਵਾਲਾ ਵਰਕ ਪਰਮਿਟ, ਜਿਹੜੀਆਂ ਪ੍ਰਾਇੋਰਟਾਈਜ਼ ਐਪਲੀਕੇਸ਼ਨ ਨੇ, ਐਸੈਂਸ਼ੀਅਲ ਸਰਵਿਸਿਜ਼ ਨੇ, ਉਹਨਾਂ ਦਾ ਥੋੜਾ ਜਲਦੀ ਆ ਰਿਹਾ ਹੈ ਤੇ ਜਿਹੜੀਆਂ ਨਾਰਮਲ ਐਪਲੀਕੇਸ਼ਨਸ ਨੇ, ਉਹਨਾਂ ਨੂੰ ਥੋੜਾ ਵੱਧ ਟਾਈਮ ਲੱਗ ਰਿਹਾ, ਯਾਨੀ ਕਿ ਤਕਰੀਬਨ ਸਤਾਈ ਵੀਕ ਤੱਕ ਉਹ ਜਾ ਰਹੀਆਂ ਨੇ। ਪਾਕਿਸਤਾਨ ਤੋਂ ਸੋਲਾਂ ਵੀਕ ਦਾ ਟਾਈਮ ਲੱਗ ਰਿਹਾ ਹੈ, ਯੂ ਏ ਈ ਯਾਨੀ ਦੁਬਈ ਤੋਂ ਬਿਆਲੀ ਵੀਕ ਦਾ ਟਾਈਮ ਲੱਗ ਰਿਹਾ, ਪੰਦਰਾਂ ਵੀਕ ਦਾ ਟਾਈਮ ਜਿਹੜਾ ਯੂਕੇ ਤੋਂ ਲੱਗ ਰਿਹਾ, ਸਿੰਗਾਪੁਰ ਤੋਂ ਬਾਰਾਂ ਵੀਕ ਦਾ ਟਾਈਮ ਲੱਗ ਰਿਹਾ। ਇਹ ਸੀਗਾ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ। ਹੁਣ ਕੈਨੇਡਾ ਦੇ ਸਟੱਡੀ ਪਰਮਿਟ ਦੀ ਜੇਕਰ ਆਪਾਂ ਗੱਲ ਕਰੀਏ, ਇੰਡੀਆ ਤੋਂ ਛੇ ਵੀਕ ਦਾ ਟਾਈਮ ਲੱਗ ਰਿਹਾ ਤੇ ਪ੍ਰੈਕਟੀਕਲੀ ਜੇਕਰ ਜਾਂਦੇ ਆ ਤਾਂ ਪੰਜਾਹ ਪਰਸੈਂਟ ਰਿਜ਼ਲਟ ਛੇ ਵੀਕ ਦੇ ਵਿੱਚ ਆ ਰਹੇ ਨੇ ਤੇ ਪੰਜਾਹ ਪਰਸੈਂਟ ਰਿਜ਼ਲਟ ਜਿਹੜੇ ਆ ਉਹ ਇਸ ਤੋਂ ਜ਼ਿਆਦਾ ਡਿਲੇ ਹੋ ਰਹੇ ਪ੍ਰੈਕਟੀਕਲੀ। ਉਸ ਤੋਂ ਬਾਅਦ ਪਾਕਿਸਤਾਨ ਦੀ ਗੱਲ ਕਰ ਲਈਏ, ਨੌਂ ਵੀਕ ਦਾ ਟਾਈਮ ਸ਼ੋ ਕਰ ਰਿਹਾ ਤੇ ਜੇਕਰ ਆਪਾਂ ਉਧਰ ਸੁਪਰ Visa ਤੇ ਆ ਜਾਂਦੇ ਆ, ਇਹਦੀ ਗੱਲ ਕਰ ਰਹੇ ਸੀ ਆਪਾਂ ਸਟੱਡੀ ਪਰਮਿਟ ਦੀ, ਠੀਕ ਹੈ। ਉਸ ਤੋਂ ਬਾਅਦ ਸੁਪਰ Visa ਦੀ ਗੱਲ ਕਰ ਲਈਏ, ਇੰਡੀਆ ਤੋਂ ਤਿਰਾਸੀ ਡੇਜ਼ ਦਾ ਟਾਈਮ ਲੱਗ ਰਿਹਾ, ਇਹ ਵੀ ਲਗਾਤਾਰ ਵੱਧਦਾ ਜਾ ਰਿਹਾ ਤੇ ਪਾਕਿਸਤਾਨ ਤੋਂ ਇੱਕ ਸੌ ਉਣੰਜਾ ਦਿਨ ਦਾ ਟਾਈਮ, ਤਕਰੀਬਨ ਡੇਢ ਸੌ ਦਿਨ ਦਾ ਟਾਈਮ ਲੱਗ ਰਿਹਾ। ਜਿਹੜਾ ਇੰਡੀਆ ਤੋਂ ਪ੍ਰੋਸੈਸਿੰਗ ਟਾਈਮ ਲੱਗ ਰਿਹਾ ਹੈ ਤਿਰਾਸੀ ਡੇਜ਼ ਦਾ, ਇਹ ਜੇਕਰ ਤੁਹਾਡਾ ਰੀਮੈਡੀਕਲ ਵਗੈਰਾ ਨਹੀਂ ਆਉਂਦਾ ਤਾਂ ਤਿਰਾਸੀ ਡੇਜ਼ 'ਚ ਰਿਜ਼ਲਟ ਆ ਜਾਂਦਾ। ਜੇਕਰ ਤੁਹਾਨੂੰ ਦੁਬਾਰਾ ਬੁਲਾਇਆ ਜਾਂਦਾ ਹੈ ਮੈਡੀਕਲ ਵਾਸਤੇ ਤਾਂ ਤੁਹਾਨੂੰ ਇਸ ਤੋਂ ਵੱਧ ਸਮਾਂ ਲੱਗ ਸਕਦਾ ਹੈ। ਉਸ ਤੋਂ ਬਾਅਦ ਜਿਹੜੇ ਵਰਕ ਪਰਮਿਟ ਵਾਲੇ ਨੇ, ਉਹ ਧਿਆਨ ਰੱਖਣ ਕਿ ਛੱਬੀ ਸਤੰਬਰ ਤੋਂ ਬਾਅਦ ਤੁਹਾਡੀ ਜਿਹੜੀ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ ਜਾਂ ਕਹਿ ਸਕਦੇ ਹੋ ਜਿਹੜਾ ਤੁਹਾਡਾ ਵਰਕ ਪਰਮਿਟ ਦਾ ਸਿਸਟਮ ਹੈ, ਉਹ ਪੂਰਾ ਚੇਂਜ ਹੋਣ ਵਾਲਾ ਹੈ। ਸੋ ਧਿਆਨ ਨਾਲ ਐਪਲੀਕੇਸ਼ਨ ਨਵੀਆਂ ਲੌਂਚ ਕਰਨੀਆਂ ਜੇਕਰ ਕਿਸੇ ਨੇ ਕਰਨੀਆਂ। ਸਟੱਡੀ ਪਰਮਿਟ ਵਾਲੇ ਧਿਆਨ ਰੱਖਣ ਕਿ ਡੈਫਰ ਵਗੈਰਾ ਦਾ ਆਪਣਾ ਜ਼ਰੂਰ ਚੈੱਕ ਕਰ ਲੈਣ, ਕਾਲਜ ਦੇ ਨਾਲ ਕਮਿਊਨੀਕੇਸ਼ਨ ਰੱਖਣ। ਨੈਕਸਟ ਇਨਟੇਕ ਸੀਟ ਨਹੀਂ ਮਿਲਦੀ ਤਾਂ ਉਦੋਂ ਨੈਕਸਟ ਇਨਟੇਕ ਦੇ ਵਿੱਚ ਸੀਟ ਜਿਹੜੀ ਹੈ ਉਹ ਆਪਣੀ ਰਿਜ਼ਰਵ ਕਰ ਲੈਣ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।